ਕੌਡੀ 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 ਕੌਡੀ।
ਕਿਆ ਕੌਣ ਆ ਗਿਆ? ਇਹ ਤੇ ਮੈਨੂੰ ਲੱਗਦਾ ਵੀ ਨਿਰਮਲ ਸਿੰਘ ਪੰਚ ਦਾ ਪੁੱਤਰ ਆ ਗਿਆ, ਇਹ ਕਬੱਡੀ ਦਾ ਪ੍ਰਿੰਸ ਆ ਗਿਆ। ਆਓ ਖੁਸ਼ੀ ਦੁੱਗਾ ਵਾਲਾ ਆ ਗਿਆ ਮੇਰੇ ਵੀਰਿਓ।
ਦੁੱਗਾ
ਲੈ ਵੀ ਦੁੱਗਾ ਵਾਲਿਆ, ਆ ਪਿਆਰ ਆ ਸਤਕਾਰ ਵੀ ਭਾਗਾਂ ਵਾਲਿਆਂ ਦੇ ਹਿੱਸੇ ਆਉਂਦਾ ਹੈ। ਆ ਪਿਆਰ ਤੇ ਆ ਸਤਕਾਰ ਵੀ ਜਿਹੜਾ ਭਾਗਾਂ ਵਾਲਿਆਂ ਦੇ ਹਿੱਸੇ ਆਉਂਦਾ ਹੈ। ਖੁਸ਼ਦੀਪ ਸਿੰਘ ਖੁਸ਼ੀ ਦੁੱਗਾ ਵਾਲਾ, ਜਿਵੇਂ ਕਹਿੰਦੇ ਹੁੰਦੇ ਵੀ ਵਿਊ ਵੱਧ ਜਾਣਗੇ ਹੁਣ ਵੀ ਆ ਖੁਸ਼ੀ ਦੁੱਗਾ ਵਾਲਾ ਅੱਜ ਕੋਟ ਫੱਤੇ ਦੇ ਵਿੱਚ ਖੇਡ ਰਿਹਾ। ਆਓ ਸਾਹਮਣੇ ਮੇਰੇ ਵੀਰ।
ਖੁਸ਼ੀ ਦੁੱਗਾ ਵਾਲੇ ਕਿਹੜੇ ਕਿਹੜੇ, ਦੁੱਗਾ ਵਾਲੇ ਨੂੰ ਕਿਹੜੇ ਕਿਹੜੇ? ਹਾਏ ਹਾਏ, ਲਵ you, ਪਿਆਰ ਮੁਹੱਬਤ। ਇੱਕ ਕਬੱਡੀ ਦੇ ਬ੍ਰਾਂਡਡ ਹੀਰੋ ਨੇ ਰੁਪਿੰਦਰ ਬਾਈ, ਇਹਨਾਂ ਨੇ ਮਿਹਨਤਾਂ ਕੀਤੀਆਂ ਨੇ ਤਾਂ ਜਾ ਕੇ ਨਾਮ ਬਣਾਇਆ।
ਮਿਹਨਤ ਦੀ ਗੱਲ ਕੀਤੀ ਦੀਪੂ, ਮੈਂ ਗੱਲ ਦੱਸਦਾ ਤੁਹਾਨੂੰ ਸਾਰਿਆਂ ਨੂੰ। ਪਿਛਲੇ ਸਾਲ ਅਠਾਰਾਂ ਖੁਸ਼ੀ ਅਠਾਰਾਂ ਅਪ੍ਰੈਲ ਸੀ ਮੇਰਾ ਖਿਆਲ ਹੈ ਹਨਾ, ਅਠਾਰਾਂ ਮਾਰਚ, ਅਠਾਰਾਂ ਮਾਰਚ ਨੂੰ ਖੁਸ਼ੀ ਦੇ ਨਾਲ ਆਸਟ੍ਰੇਲੀਆ ਸੱਟ ਲੱਗੀ ਮੋਢੇ ਤੇ। ਸੱਟ ਵੀ ਇੰਨੀ ਕੁ ਵੱਡੀ ਸੀਗੀ ਵੀ ਆਪਰੇਸ਼ਨ ਕਰਾਉਣਾ ਪਿਆ। ਡਾਕਟਰ ਕਹਿੰਦਾ ਵੀ ਤੈਨੂੰ ਸੱਤ ਮਹੀਨਿਆਂ ਦੀ ਰੈਸਟ ਕਰਨੀ ਪੈਣੀ ਹੈ ਤੇ ਫੇਰ ਤੂੰ ਗਰਾਊਂਡ ਦੇ ਵਿੱਚ ਆ ਕੇ ਖੇਡ ਸਕਦਾ ਹੈ। ਦੀਪੂ ਨੇ ਮਿਹਨਤ ਦੀ ਗੱਲ ਕੀਤੀ। ਇਸ ਬੰਦੇ ਨੇ ਮੇਰੇ ਵੀਰੋ ਇੰਨੀ ਕੁ ਮਿਹਨਤ ਕੀਤੀ, ਇੰਨੀ ਕੁ ਮਿਹਨਤ ਕੀਤੀ ਤੇ ਕੈਨੇਡਾ ਜਾ ਕੇ ਖੇਡਿਆ। ਕੈਨੇਡਾ ਜਾ ਕੇ ਬ੍ਰਿਟਿਸ਼ ਕੋਲੰਬੀਆ ਦੇ ਬੀਸੀ ਦੇ ਸੀਜ਼ਨ ਦਾ ਪਹਿਲੇ ਨੰਬਰ ਦਾ ਜਾਫੀ ਬਣ ਕੇ ਮੇਰੇ ਵੀਰੋ ਦਿਖਾਇਆ। ਉਹ ਇਹਦੀ ਮਿਹਨਤ ਨੇ ਕਰਕੇ ਵਿਖਾਇਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਡਾਕਟਰ ਕਹਿੰਦਾ ਸੀਗਾ ਵੀ ਇੰਨਾ ਟਾਈਮ ਲੱਗ ਜਾਣਾ ਤੇ ਇਹਨੇ ਰਿਕਵਰੀ ਕੀਤੀ। ਬਾਹ ਦੁੱਗਾ ਵਾਲਿਆ, ਜਿਉਂਦਾ ਵਸਦਾ ਰਹਿ। ਇਹ ਮਾਣ ਹੈ ਸਾਡੀ ਖੇਡ ਕਬੱਡੀ ਦੇ, ਇਹ ਸਤਕਾਰ ਹੈ ਮੇਰੇ ਵੀਰੋ। ਅੱਜ ਜੇ ਨਾ ਬਣਿਆ ਤੇ ਇਹਦੇ ਪਿੱਛੇ ਸੰਘਰਸ਼ ਬਹੁਤ ਵੱਡਾ ਹੈ, ਇਹਦੇ ਪਿੱਛੇ ਘਾਲਣਾ ਬਹੁਤ ਘਾਲੀ ਹੋਈ ਹੈ। ਉਹ ਖੁਸ਼ੀ ਨੇ ਘਾਲੀ ਹੈ, ਉਹ ਇਹਦੇ ਮਾਂ-ਬਾਪ ਨੇ ਘਾਲੀ ਹੈ ਮੇਰੇ ਵੀਰੋ। ਇਹ ਇਹ ਜਾਣਦਾ ਹੈ। ਲੈ ਵੀ ਕੁਲਵਿੰਦਰ ਹੈ ਜੀ ਆਇਆਂ ਨੂੰ, ਤੈਨੂੰ ਵੀ ਆਖਦੇ ਆ, ਤੂੰ ਵੀ ਅੱਜ ਦੇ ਸਮੇਂ ਦਾ ਚੋਟੀ ਦਾ ਖਿਡਾਰੀ ਹੈ।
ਲੈ ਵੀ ਭਾਈ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।